ਫੱਫਾ ਬਿਨ ਫੂਲੇ ਫਲ ਹੋਈ, ਤਾ ਫਲ ਫੰਕ ਲਖੈ ਜੋ ਕੋਈ। ਦੂਨ ਨ ਪਰਈ ਫੰਕ ਵਿਚਾਰੈ, ਤਾਂ ਫਲ ਫੰਕ ਸਭੈ ਤਨ ਫਾਰੈ।
ਕਿਸੇ ਵੀ ਬਿਰਛ ਨੂੰ ਜਦ ਫਲ ਲੱਗਦਾ ਹੈ ਤਾਂ ਫੁੱਲ ਪਹਿਲਾਂ ਹੁੰਦੇ ਨੇ, ਪਰ ਐਸਾ ਅਵਸਥਾ ਜਦ ਫਲ ਲੱਗਦਾ ਨਾ, ਫਿਰ ਫੁੱਲ ਨਹੀਂ ਹੁੰਦਾ। ਫੁੱਲ ਪਹਿਲਾਂ ਆ ਚੁੱਕੇ। ਫੁੱਲ ਕੀ ਹੁੰਦੇ? ਫੁੱਲ ਤਾਂ ਉਹ ਸੀਗੇ ਜਿਹੜੇ ਫੋਕਟ ਧਰਮ ਕਛੂ ਫਲ ਨਹੀਂ, ਜਿਹੜੇ ਫੋਕੇ ਧਰਮ ਪਹਿਲਾਂ ਕੀਤੇ ਨੇ ਨਾ Gurbani ਤੋਂ ਪਹਿਲਾਂ ਪਹਿਲਾਂ, ਪੁੰਨ ਪਾਪ, ਪੁੰਨ ਪਾਪ ਹੈ ਫੁੱਲ ਤੇ,
ਸਮਝ ਪਹਿਲੇ ਪਹਿਲੇ ਫੁੱਲ
ਉਹੀ ਤੇ ਫੁੱਲ। ਜਦ Gurmat ਨੂੰ ਮੰਨਣ ਲੱਗ ਗਿਆ, ਫੁੱਲ ਝੜਨਗੇ ਤਾਂ ਮਨ ਹੋਊਗੀ। ਫੁੱਲ ਜਿੰਨਾ ਚਿਰ ਹੈਗੇ ਨੇ ਮੰਨ ਨਹੀਂ ਹੁੰਦੀ।
ਅਗਿਆਨਤਾ ਤੋਂ ਬਾਅਦ ਬਣੇ।
ਜਿੰਨਾ ਚਿਰ ਮੈਂ ਕੁਝ ਕਰਦਾ ਮੰਨਦਾ, ਓਨਾ ਚਿਰ ਫੁੱਲੇ ਫੁੱਲ ਹੈ, ਫਲ ਨਹੀਂ ਹੈ। ਫਲ ਕੀ ਹੈ? ਮੈਨੂੰ ਉਹ ਸੋਝੀ ਮਿਲ ਜਵੇ, ਇਹ ਫਲ ਹੈ। ਸੋਝੀ ਤੋਂ ਪਹਿਲਾਂ ਪਹਿਲਾਂ ਫੁੱਲ ਹੈ। ਸੋਝੀ ਤੋਂ ਪਹਿਲਾਂ ਪਹਿਲਾਂ ਜੋ ਕਬੀਰ ਫਿਰ ਰਿਹਾ, ਜੋ ਕਰ ਰਿਹਾ, ਜੋ ਕਬੀਰ ਨੇ ਕੀਤਾ, ਫੁੱਲ ਹੈ। ਉਹ ਤੋਂ ਪ੍ਰਾਪਤੀ ਕੁਝ ਨਹੀਂ ਹੋਈ। ਜਦ ਉਹਨੂੰ ਫਲ ਕੀ ਸੀ? ਫਲ ਸੀ ਗਿਆਨ। ਗਿਆਨ ਫਲ ਲੱਗ ਗਿਆ। ਜਦ ਫਲ ਲੱਗਿਆ ਗਿਆਨ ਦਾ, ਫੁੱਲ ਝੜ ਗਏ, ਸਭ ਕਰਮ ਕਾਂਡ ਛੱਡਤੇ।
ਗਿਆਨ ਝੜ ਗਿਆ।
ਜਦ Gurbani ਦਾ ਗਿਆਨ ਪ੍ਰਾਪਤ ਹੋ ਜਾਣਾ, ਜੋ ਗੁਰਦੁਆਰੇ 'ਚ ਹੋ ਰਿਹਾ ਸਭ ਝੂਠ ਲੱਗਣਾ, ਸਭ ਛੱਡਣਾ ਪੈਣਾ, ਤਿਆਗ ਹੋ ਜਾਣਾ, ਕਿਉਂਕਿ ਇਹਦੀ ਸੋਝੀ ਹੈ ਨਹੀਂ, ਇਸ ਕਰਕੇ ਹੋ ਰਿਹਾ ਸਾਰਾ ਕੁਝ। ਜਿਹਨੂੰ ਸੋਝੀ ਹੋ ਗਈ ਛੱਡ ਦਿੰਦਾ, ਕਿਉਂਕਿ ਮੰਦਰਾਂ ਦੀ ਰੀਸ ਹੈ ਉਹ ਜੋ ਹੋ ਰਿਹਾ, ਜੋ ਉੱਥੇ ਹੋ ਰਿਹਾ ਮੰਦਰਾਂ 'ਚ ਵੀ ਉਹੀ ਹੋ ਰਿਹਾ। Gurbani ਦੀ ਸੋਝੀ ਵਾਸਤੇ ਜੇ ਕੁਝ ਕਰ ਰਿਹਾ ਹੈ ਵੀ ਮੈਨੂੰ ਸੋਝੀ ਆ ਜਾਵੇ, ਫਿਰ ਤਾਂ ਫੁੱਲ, ਫਿਰ ਤਾਂ ਸਾਰਥਕ ਹੈ। ਜੋ ਕਹੇ ਇਹੀ ਠੀਕ ਹੈ ਕਹਾਣੀ, ਕੁਝ ਵੀ ਬਦਲਣਾ ਨਹੀਂ, ਉੱਥੇ ਜਾ ਕੇ ਫਿਰ ਉਹ ਦੁਰਮਤ ਬਣ ਜੂਗੀ। ਹਾਲ ਤੇ ਹੀ ਮਨਮਤ ਹੈ, ਜਿੱਥੇ ਤੱਕ ਮਨਮਤ ਉੱਥੇ ਫੁੱਲ ਹੁੰਦੇ ਨੇ। ਜਦ ਦੁਰਮਤ ਬਣ ਜਾਂਦੀ ਹੈ ਨਾ, ਫਿਰ ਪੇੜ ਸੁੱਕ ਜਾਂਦਾ, ਨਾ ਉਹਨੂੰ ਪੱਤਾ ਨਾ ਫੁੱਲ ਨਾ ਫਲ, ਕੁਝ ਵੀ ਨਹੀਂ ਰਹਿੰਦਾ। ਸੁੱਕੇ ਨੂੰ ਕੀ ਲੱਗਦਾ? ਕੁਝ ਵੀ ਨਹੀਂ। ਫਿਰ ਤਾਂ ਸੁੱਕੇ ਕਾਸ਼ਟ ਹਰਿਆ ਤਾਂ ਹੀ ਕਿਹਾ, ਹਰਾ ਉਹ ਵੀ ਹੋ ਜਾਂਦਾ ਜੇ ਮੰਨ ਲਵੇ। ਹੈ
ਛੱਡ ਕੇ ਇੱਧਰ ਆ ਜਾਵੇ, ਛੱਡ ਕੇ ਉਹਨੂੰ ਇੱਧਰ ਆ ਜਾਵੇ ਜਦੇ।
ਕੀ ਮੰਨ ਲਵੇ, ਫੁੱਲ ਵੀ ਨਹੀਂ ਉਹਨੂੰ ਲੱਗਦਾ, ਉਹਨੂੰ ਫੁੱਲ ਦੀ ਪ੍ਰਾਪਤੀ ਵੀ ਨਹੀਂ, ਕਿਉਂਕਿ ਫੁੱਲ ਵਾਸਤੇ ਨਹੀਂ ਕਰ ਰਿਹਾ, ਸੱਚ ਮੰਨ ਕੇ ਕਰ ਰਿਹਾ।
ਸੱਚ ਮੰਨ ਕੇ ਕਰ ਰਿਹਾ। ਜੇ ਫੁੱਲ ਮੰਨ ਕੇ ਕਰ ਰਿਹਾ, ਜਿਹੜੇ ਫੁੱਲ ਮੰਨ ਕੇ ਕਰਦੇ ਸੀ ਉਹਨਾਂ ਨੂੰ ਫਲ ਲੱਗ ਗਿਆ, ਉਹਨਾਂ ਨੂੰ ਇਹ ਫਲ ਲੱਗਦਾ। ਗੁਰੂ ਅਮਰਦਾਸ ਫੁੱਲ ਮੰਨ ਕੇ ਕਰਦਾ ਸੀ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ ਕੁਝ। ਅਵਸਥਾ ਕਿੰਨੀ ਉੱਚੀ ਸੀ, ਜੋ ਅਸਲੀ ਚੀਜ਼ ਹੈ ਨਹੀਂ। ਛੁੱਟਣ ਕੀ ਵਿਧੀ ਦਾ ਨਹੀਂ ਸੀ ਪਤਾ, ਫਸਿਆ ਹੋਇਆ ਬਾਹਰ ਨਿਕਲ ਗਿਆ ਸੀ, ਮਾਇਆ ਤੋਂ ਬਾਹਰ ਨਿਕਲ ਗਿਆ ਸੀ, ਮਾਇਆ ਤੋਂ ਤਾਂ ਬਾਹਰ ਨਿਕਲ ਗਿਆ ਸੀ। ਮਾਇਆ 'ਚ ਫਸਣ ਵਾਲੀ ਤਾਂ ਗੱਲ ਜਿਹੜੀ ਸੀ ਸਮਝ ਲਈ ਸੀ, ਪਰ ਛੁੱਟਣ ਉਦੋਂ ਉੱਪਰ ਉੱਠਣ ਦੀ ਗੱਲ ਜਿਹੜੀ ਸੀ ਉਹ Gurmat ਸੀ, ਉਹ ਉਹਨਾਂ 'ਚ ਹੈ ਨਹੀਂ ਸੀ, ਉਹਨਾਂ 'ਚ ਹੈ ਨਹੀਂ ਸੀ।
ਫੱਫਾ ਬਿਨ ਫੁੱਲੇ ਫਲ
ਇੱਥੇ ਤਾਂ ਲੋੜ ਹੀ ਨਹੀਂ। ਇੱਥੇ ਕੀ ਹੈ? ਇੱਥੇ ਬਿਨ ਫੂਲੇ ਫਲ ਹੋਈ। ਗੁਰੂ ਘਰ ਦੀ ਪੜ੍ਹਾਈ 'ਚ ਫੁੱਲ ਦੀ ਲੋੜ ਹੀ ਨਹੀਂ ਹੈ, ਕਰਮ ਕਾਂਡ ਦੀ ਲੋੜ ਹੀ ਨਹੀਂ ਹੈ। ਹੁਣ ਸਮਝ ਲੱਗੀ ਗੱਲ ਦੀ? ਦੂਈਆਂ ਮੱਤਾਂ ਜੋ ਕੀਤੇ ਕੀਤਾ ਉਹ ਫੁੱਲ ਤੱਕ ਪਹੁੰਚਾ ਰਹੀਆਂ ਨੇ। ਐਦਾਂ ਤਾਂ ਫੁੱਲ ਦੀ ਵੀ ਲੋੜ ਨਹੀਂ, ਮੁੱਢ ਤੋਂ ਵੀ ਫੁੱਲ ਵਾਲੇ ਰਾਹ ਪਾਏ ਹੀ ਨਹੀਂ।
ਫੁੱਲ ਦੀ ਲੋੜ
ਕਿਹਨੂੰ? ਦੋ ਗੁਰੂ ਅੰਗਦ ਔਰ ਅਮਰਦਾਸ ਦੋਨੋਂ ਉਪਦੇਸ਼ ਕੀਤਾ ਨਾ, ਦੋਹਾਂ ਦਾ ਫੁੱਲ ਝਾੜ ਕੇ ਫਲ ਬਣੇ ਨਾ। ਰਾਮਦਾਸ ਦਾ ਕਿਉਂ ਨਹੀਂ ਬਣੇ? ਗੁਰੂ ਘਰ ਚੋਂ ਸਿੱਧੀ ਡਾਇਰੈਕਟ ਪੜ੍ਹਾਈ ਹੋਈ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਰਿਆ ਤਿਨ ਸਵਾਰਿਆ। ਫੁੱਲ ਦੀ ਕੀ ਲੋੜ ਹੈ? ਫੁੱਲ ਦੀ ਕੀ ਲੋੜ ਹੈ? ਇੱਥੇ ਵਰਿਓ ਕਿਉਂ ਨਹੀਂ ਆਇਆ? ਵਰਿਓ ਉੱਥੇ ਹੈ ਜਿੱਥੇ ਪਹਿਲਾਂ ਮਨੌਤਾਂ ਹੋਰ ਨੇ, ਉਹ ਮਨੌਤਾਂ ਛੱਡਣੀਆਂ ਨੇ। ਪਹਿਲਾਂ ਭਾਂਡਾ ਜਿਹੜਾ ਉਹ ਪਲਟ ਕੇ ਤੂੰ ਧੋਣਾ, ਫਿਰ ਦੁੱਧ ਦੁਬਾਰਾ ਪਾਉਣਾ। ਉੱਥੇ ਤਾਂ ਪਹਿਲੇ ਦੁੱਧ ਪਿਆ ਸੀ, ਬਚਪਨ 'ਚ ਦੁੱਧ ਪਿਆ ਸੀ, ਬਚਪਨ 'ਚ ਗੁਰੂ ਘਰ 'ਚ ਸੀ। ਉਹਦੇ ਬਾਅਦ ਕਿਤੇ ਨੂੰ ਵਰਿਓ ਆਇਆ ਨਹੀਂ ਲਫ਼ਜ਼। ਅਮਰਦਾਸ ਦੇ ਬਾਅਦ ਨਾ ਰਾਮਦਾਸ ਦੇ ਬਾਅਦ ਵਰਿਓ ਲਫ਼ਜ਼ ਨਹੀਂ ਆਇਆ ਕਿਤੇ ਵੀ। ਉਪਦੇਸ਼ ਆਇਆ ਕਿ ਉਪਦੇਸ਼ ਤਾਂ ਹੋਇਆ ਹੋਇਆ, ਪਰ ਉਹ ਨਹੀਂ ਆਇਆ। ਕਿਉਂ ਨਹੀਂ ਆਇਆ? ਡਾਇਰੈਕਟ ਪੜ੍ਹਾਈ ਹੈ, ਫੁੱਲਾਂ ਵਾਲੀ ਪੜ੍ਹਾਈ ਨਹੀਂ ਹੈ। ਫੱਫਾ ਬਿਨ ਫੂਲੇ, ਭਾਵੇਂ ਕਬੀਰ ਨੂੰ ਫੁੱਲ ਤੋਂ ਫਲ ਮਿਲਿਆ, ਪਰ ਉਹ ਕਹਿੰਦੇ ਜੇ ਡਾਇਰੈਕਟ ਪੜ੍ਹਾਈ ਹੁੰਦੀ ਤਾਂ ਫੁੱਲ ਦੀ ਲੋੜ ਨਹੀਂ ਸੀ।
ਫਲ ਹੋਇਆ
ਸਮਝਿਆ ਗੱਲ ਕੀ ਹੈ? ਇਹ ਪੜ੍ਹਾਈ 'ਚ ਫੁੱਲ ਦੀ ਲੋੜ ਨਹੀਂ, ਕਰਮ ਕਾਂਡ ਦੀ ਲੋੜ ਨਹੀਂ ਹੈ। ਗੁਰੂ ਘਰ ਨੂੰ ਕਰਮ ਕਾਂਡ ਦੀ ਕੋਈ ਲੋੜ ਨਹੀਂ Gurmat ਨੂੰ। ਜੇ ਬਚਪਨ ਤੋਂ ਪੜ੍ਹਾਈਏ ਕਰਮ ਕਾਂਡ ਦਾ ਮਤਲਬ ਹੀ ਨਹੀਂ ਹੈ ਇਹਦੇ ਵਿੱਚ। ਤੇ ਗਿਆਨ ਗਿਆਨ ਪਿਆ ਦਾ ਕਰਮ ਨਾਸ, ਜਦ ਗਿਆਨ ਪਹਿਲਾਂ ਹੀ ਹੋ ਜਾਣਾ, ਕਰਮ ਦਾ ਨਾਸ ਪਹਿਲਾਂ ਹੀ ਹੋ ਜਾਣਾ। ਨਹੀਂ ਕਰਮ ਦਾ ਨਾਸ ਤੁਹਾਨੂੰ ਗਿਆਨ ਕਰਾ ਕੇ ਕਰਮ ਛਡਾਉਣਾ ਪੈਣਾ।
ਉਹ ਪੈਣਾ
ਗਿਆਨ ਕਰਾ ਕੇ ਕਰਮ ਛਡਾਉਣਾ ਪੈਣਾ, ਗਿਆਨ ਕਰਾ ਕੇ ਰਹਿਤ ਛਡਾਉਣੀ ਪੈਣੀ ਹੈ, ਨਾ ਮਰਿਆਦਾ ਛਡਾਉਣੀ ਪੈਣੀ ਹੈ, ਰਹਿਤ ਤਾਂ ਰੱਖਣੀ ਪੈਣੀ ਹੈ। ਰਹਿਤ ਕੀ ਹੁੰਦੀ ਹੈ? ਰਹਿਤ ਰਹਿਤ ਰਹਿ ਜਾਏ ਵਿਕਾਰ, ਵਿਕਾਰਾਂ ਤੋਂ ਦੂਰੀ ਬਣਾਉਣੀ ਉਹ ਰਹਿਤ ਹੈ, ਵਿਕਾਰ ਨਹੀਂ ਬਣਦੇ ਨੇ। ਸੰਤੋਖ ਦਾ ਸੂਤ ਜਾਂ ਖਿੱਚਦਾ ਲਕੀਰ ਹੀ ਰਹਿਤ ਹੈ, ਇਹਦਾ ਨਹੀਂ ਬਣ ਦੇਣਾ। ਅੱਡ ਰਹਿਣਾ ਵਿਕਾਰਾਂ ਤੋਂ, ਵੱਖਰਾ ਹੋ ਕੇ ਰਹਿਣਾ ਇਹਨਾਂ ਤੋਂ, ਕੁਸੰਗੀਆਂ ਤੋਂ ਵੱਖਰੇ ਹੋ ਕੇ ਰਹਿਣਾ। ਮਨਮੁਖਾਂ ਦੀ ਸੰਗਤ ਨਹੀਂ ਕਰਨੀ, ਸੰਗਤ ਦੀ ਸੰਗਤ ਨਹੀਂ ਕਰਨੀ, ਰਹਿਤ ਹੈ। ਪਰ ਇਹ ਤਾਂ ਕਹੀ ਨਹੀਂ ਸਾਡੇ, ਸੰਗਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ, ਰਹਿਤ ਹੈ। ਪਰ ਉਹਨਾਂ ਨੇ ਰਹਿਤ ਦੇ ਨਾਲ ਮਰਿਆਦਾ ਲਾ ਲਿਆ, ਉਹ ਫੁੱਲਾਂ ਵਾਲੀ ਬਣ ਗਈ, ਹੁਣ ਹਿੰਦੂ ਮਤ ਬਣ ਗਿਆ ਉਹ। ਜਦ ਰਹਿਤ ਨਾਲ ਮਰਿਆਦਾ ਲੱਗੀ ਤੇ ਸੰਗਤ ਉਹਨਾਂ ਦੀ ਉਹ ਆ ਵੜਿਆ ਉਹਨਾਂ ਨਾਲ ਸਭ ਕੁਝ, ਉਹਨਾਂ ਨਾਲ ਆ ਵੜਿਆ, ਸੰਧਿਆ ਵੀ ਆ ਵੜੀ, ਪਰ ਉਹ ਵੀ ਆ ਵੜੀ, ਅੰਮ੍ਰਿਤ ਵੇਲਾ ਵੀ ਆ ਵੜਿਆ, ਸਭ ਕੁਝ ਆ ਵੜਿਆ, ਸਾਰਾ ਆਰਤੀ ਕਰਮ ਕਾਂਡ ਸਾਰਾ ਹੀ ਆ ਵੜਿਆ।
ਆਰਤੀ ਵੀ ਆ ਗਈ।
ਤੁਸੀਂ ਇਹ ਨਾ ਕਹੋ ਵੀ ਆਰਤੀ ਕਿਉਂ ਕਰਦੇ ਹੋ, ਕਰਨੀ ਨਹੀਂ ਚਾਹੀਦੀ। ਆਰਤੀ ਦੇ ਮਤਲਬ ਦੱਸੋ, ਆਰਤੀ ਕੀ ਹੁੰਦੀ ਹੈ? ਆਰਤੀ ਦੇ ਤੋਂ ਆਰਤਾ ਵੀ ਕਿਹਾ ਹੋਇਆ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ, ਤੇ ਗੋਪਾਲ ਮੈਂ ਤੇਰਾ, ਮੈਂ ਆ ਗਿਆ ਤੇਰੇ ਕੋਲ, ਆ ਤੇਰਾ ਰੰਗ ਚਾੜ ਕੇ, ਆ ਰੱਤਾ ਜੋ ਰੱਤੇ ਰੰਗ ਇੱਕ ਨਾਲ ਗੂੜਾ ਰੰਗ, ਜਦੋਂ ਉਹਦੇ ਅਰਥ ਸਮਝਾਓਗੇ ਆਪੇ ਛੁੱਟ ਜੂਗਾ ਦੀਵਾ ਦੂਗਾ, ਆਪੇ ਛੁੱਟ ਜੂ ਦੀਵਾ।
ਆ ਰਤਾ।
ਦੀਵਾ ਤਾਂ ਨਾਮ ਦਾ ਅੰਦਰ ਜਾਲਣਾ, ਬਾਹਰ ਕਾਸ ਨੂੰ ਜਾਲਿਆ। ਪਰ ਜਿਹੜੇ ਵਿਰੋਧ ਕਰਦੇ ਨੇ ਦੀਵਾ, ਉਹਨਾਂ ਨੇ ਕਿਹੜਾ ਜਾਲਿਆ, ਉਹਨਾਂ ਕੋਲ ਦੀਵਾ ਹੈ ਹੀ ਨਹੀਂ, ਉਹਨਾਂ ਦਾ ਦੀਵਾ ਹੀ ਕੋਲ ਹੈ,
ਪਤਾ ਹੀ ਨਹੀਂ।
ਨਾ ਦੀਵਾ ਨਾ ਤੇਲ ਨਾ ਬੱਤੀ, ਕੁਝ ਵੀ ਨਹੀਂ। ਰੌਲਾ ਪਾਉਂਦੇ ਨੇ, ਰੌਲਾ ਐਵੇਂ, ਕੁਛ ਨਹੀਂ ਪੱਲੇ, ਕੁਛ ਨਹੀਂ ਹੈ। ਰੌਲੇ ਨਾਲ ਨਹੀਂ ਕਿਸੇ ਮੰਨਣਾ, ਮੰਨਣਾ ਗਿਆਨ ਨਾਲ ਹੈ, ਮੰਨਣਾ ਸੋਝੀ ਨਾਲ ਹੈ। Gurbani ਦੀ ਸੋਝੀ ਨਾਲ ਹੀ ਮੰਨਣਾ ਹੈ। Gurbani ਕੀ ਕਹਿੰਦੀ ਹੈ, ਕੀ ਸਾਨੂੰ ਕਰਨਾ ਚਾਹੀਦਾ ਨਹੀਂ ਚਾਹੀਦਾ। ਇਹ ਨਹੀਂ ਕਿਸੇ ਦੀ ਹਿੰਮਤ ਹੈ ਵੀ ਕਹਿ ਦੇਵੇ Gurbani ਇਹ ਕਹਿੰਦੀ ਹੈ ਮੈਂ ਨਹੀਂ ਮੰਨਦਾ, ਇਹ ਨਹੀਂ ਕਹਿ ਸਕਦਾ ਕੋਈ। ਇਹ ਗਿਆ ਤਾਂ ਫਿਰ ਗਿਆ, ਫਿਰ ਉਹ ਨਿਕਲ ਗਿਆ ਗੇਮ ਚੋਂ, ਫਿਰ ਤਾਂ Sikhi ਤੋਂ ਖਾਰਜ ਹੋ ਗਿਆ।
ਸਿੱਖੀ ਸਿੱਖੀ ਤੋਂ ਗਿਆ।
ਅਸੀਂ ਆਪਣੀ ਮਰਜ਼ੀ ਬਣਾਉਂਦੇ ਆ, Guru ਦੀ ਮਰਜ਼ੀ ਨਹੀਂ ਬਣਾਉਂਦੇ। ਆਪਣੀ ਮਰਜ਼ੀ ਬਣਾਉਂਦੇ ਆ, ਜਿਵੇਂ ਮੈਂ ਸਮਝੀ ਉਵੇਂ ਠੀਕ ਹੈ।
ਮੈਂ ਸਮਝੀ ਆ ਜਿਵੇਂ ਹੋ ਸਕਦਾ ਗਲਤ ਹੋਵੇ, ਤੂੰ ਸਮਝਾ ਦੇ। ਹੋ ਸਕਦਾ ਗਲਤ ਹੋਵੇ, ਕੋਈ ਜ਼ਰੂਰੀ ਥੋੜੀ ਹੈ ਠੀਕ ਹੈ ਹੋਵੇ। ਆਪਾਂ ਬੈਠ ਕੇ ਡਿਸਕਸ ਕਰ ਲੈਂਦੇ ਆ, ਵਿਚਾਰ ਕਰ ਲੈਂਦੇ ਆ, ਪਰ ਵਿਚਾਰ ਤਾਂ ਅਸੀਂ ਕਰਨੀ ਨਹੀਂ। ਜੇ ਵਿਚਾਰ ਕਰਨੀ ਨਹੀਂ ਫਿਰ ਅਸੀਂ ਆਪਸ ਵਿੱਚ ਦੁਸ਼ਮਣ ਹਾਂ, ਵਿਰੋਧੀ ਮਤ ਦੇ ਇੱਕ ਦੂਜੇ ਨਾਲ। ਇੱਕ ਮਤ ਵਾਲੇ ਨਹੀਂ ਹੈ, ਇੱਕ ਮਤ ਵਾਲੇ ਵਿਚਾਰ ਕਰਦੇ ਹੁੰਦੇ ਨੇ, ਵਿਰੋਧੀ ਮਤ ਵਾਲਾ ਵਿਚਾਰ ਨਹੀਂ ਕਰਦਾ ਹੁੰਦਾ। ਵਿਦਵਾਨ ਵਿਰੋਧੀ ਮਤ ਵਾਲੇ ਨੇ, ਸਿੱਖ ਕੋਈ ਵੀ ਨਹੀਂ ਹੋਣਾ ਚਾਹੀਦਾ। ਸਿੱਖ ਹੋਊਗਾ ਜਿੱਥੋਂ ਵੀ Sikhi ਦੀ ਗੱਲ ਮਿਲ ਗਈ ਅਡਾਪਟ ਕਰੂਗਾ, ਜਿੱਥੋਂ ਵੀ ਗੱਲ ਮਿਲ ਗਈ ਅਡਾਪਟ ਕਰੂਗਾ। ਜਿਹੜਾ ਆਪਣੇ ਉਸੇ ਤੇ ਅੜਿਆ ਹੋਇਆ, ਜਾਣਦਾ ਹੋਇਆ ਵੀ ਦਲੀਲਾਂ ਉਲਟ ਦੇਈ ਜਾਂਦਾ, ਉਹ ਸਿੱਖ ਨਹੀਂ ਹੈ। ਉਹ ਸਿੱਖ ਹੁਣ ਕਹਿੰਦੇ ਵੀ ਸਿੱਖ ਅਜੋ ਰਾਧਾ ਸੁਆਮੀ ਬਦਲੀ ਜਾਂਦੇ ਨੇ ਆਪਣੇ ਆਪ ਨੂੰ Sikhi ਦੀ ਗੱਲ ਸੁਣ ਕੇ। ਨਾਮ ਉਹਨਾਂ ਨੇ ਬਦਲ ਲਿਆ, ਨਾਮ ਦਿੱਤਾ ਨਹੀਂ ਜਾ ਸਕਦਾ। ਪੁੰਨ ਪਾਪ ਉਹਨਾਂ ਨੇ ਬਦਲ ਲਿਆ, ਮਾਸ ਦਾ ਉਹਨਾਂ ਨੇ ਬਦਲ ਲਿਆ ਨਵੀਆਂ ਕਿਤਾਬਾਂ 'ਚ।
ਦਸਮ
ਪਹਿਲਾਂ ਕਹਿੰਦੇ ਦੋ ਤੱਤ ਹੁੰਦੇ ਨੇ, ਫਲਾਨੀ ਚੀਜ਼ 'ਚ ਇੱਕ ਤੱਤ ਹੁੰਦਾ, ਪੰਜ ਤੱਤ ਨਹੀਂ ਹੁੰਦੇ, ਉਹ ਬਦਲ ਲਿਆ ਉਹਨਾਂ ਨੇ।
ਦੇਹ ਦੇ ਦਰਸ਼ਨ ਬੰਦ ਕਰਤੇ, ਤਾਂ ਦੇਹ ਦੇ ਦਰਸ਼ਨ ਬੰਦ
ਹੈਂ, ਦੇਹ ਦੇ ਦਰਸ਼ਨ ਬੰਦ ਕਰਤੇ, ਉਹ ਬਦਲੀ ਜਾਂਦੇ ਨੇ ਸੁਣ ਕੇ, ਇਹ ਉੱਥੇ ਖੜੇ ਨੇ। ਜਿਹਦੇ ਵਿੱਚ ਚੇਂਜ ਨਹੀਂ ਆਉਂਦੀ ਉਹਦੇ ਡਿਵੈਲਪਮੈਂਟ ਕਿਵੇਂ ਹੋ ਜੂ? ਡਿਵੈਲਪਮੈਂਟ ਚੇਂਜ ਨਾਲ ਹੈ ਨਾ। ਮਨ ਪ੍ਰਬੋਧੋ ਹਰ ਜਨ
ਹੈ,
ਦੈ ਧਾਵ ਧਾਵ ਠਾਏ, ਮਨ ਟਿਕੂ ਕਿਵੇਂ? ਪ੍ਰਬੋਧੇ ਤੇ ਟਿਕੂਗਾ। ਜਿਉਂ ਜਿਉਂ ਤੇ ਚਿੱਟਾ ਰੰਗ ਜਾਊਗਾ, ਜਿਹੜੇ ਕਾਲਾ ਆਪੇ ਥੱਲੇ ਲੈ ਜੂਗੀ। ਕੋਟ ਦੇਈ ਜਾਓ ਚਿੱਟੇ ਚਿੱਟੇ ਕੋਟ ਕਰੀ ਜਾਓ ਤੇ ਚਾੜੀ ਜਾਓ ਰੰਗ ਤੇ ਰੰਗ, ਚਿੱਟਾ ਰੋਜ਼ ਆਪੇ ਥੱਲੇ ਦਿਖਣਾ ਹੀ ਨਹੀਂ ਉਹ। ਤੈ ਧਾਵ ਧਾਵ ਠਾਏ, ਜਦ ਤੱਕ ਤੈ ਤੋਂ ਧੌਂਦਾ ਟਿਕਾਣੇ ਨਹੀਂ ਆਉਂਦਾ, ਜਦ ਤੱਕ ਪ੍ਰਬੋਧੀ ਜਾਓ ਇਹਨੂੰ। ਨਵੇਂ ਤੋਂ ਨਵਾਂ ਉੱਚੇ ਤੋਂ ਉੱਚਾ ਗਿਆਨ ਦੇਈ ਜਾਓ ਇਹਨੂੰ। ਜਿੰਨਾ ਚਿਰ ਗੋਤਾ ਜ਼ਿਆਦਾ ਪੈਂਦਾ ਉੱਤੇ ਬੋਝ ਲੱਦੀ ਜਾਓ ਇਹਦੇ। ਖਰਕਾ ਪੈਕਣ ਤਾਂ ਛੁੱਟੇ
ਜੋ ਉੱਪਰ ਲਾਦਾ
ਜਾਂ ਉੱਪਰ ਲਾਦਾ।
ਜਾਂ ਉੱਪਰ ਲਾਦਾ ਉਹਨਾਂ ਚਿਰ ਇਹਨੂੰ ਬੰਨ ਕੇ ਨਾ ਤੇ ਲੱਦੀ ਜਾਓ ਬੋਝ, ਗਿਆਨ ਦਾ ਬੋਝ ਲੱਦੀ ਜਾਓ। ਗਿਆਨ ਗੁਣ ਭਰ, ਇਹਦੇ ਤੇ ਗੁਣ ਪਾ ਕੇ ਗਿਆਨ ਨਾ ਭਰੋ ਇਹਨੂੰ, ਅਸੀਂ ਕਰਮ ਕਾਂਡ ਨਾ ਭਰਨ ਲੱਗੇ।
ਦਾਰੀ ਤਾ ਫਲ ਫੰਕ ਲਖੈ ਜੋ ਕੋਈ,
ਤਾਂ ਫਲ ਫੰਕ
ਲਖੈ ਜੋ ਕੋਈ।
ਫਲ ਲੱਗੂਗਾ ਬਿਨਾਂ ਫੁੱਲ ਤੇ, ਫੁੱਲ ਨਹੀਂ ਆਉਣਾ, ਸਿੱਧਾ ਫਲ ਆਊਗਾ ਇੱਥੇ।
ਕੀ ਹੁੰਦਾ? ਫਲ ਕੀ ਹੁੰਦਾ? ਫੁੱਲ ਕੀ ਹੁੰਦਾ? Nanak ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ। ਫੁੱਲ ਤਾਂ ਜਦ ਸੀ, ਜਿਹੜਾ ਫੁੱਲ ਸੀ ਉਹਦੇ ਨਾਲ ਤਾਂ ਸਾਨੂੰ Gurmat Guru ਸਿੱਖਾਂ ਦੇ ਘਰ ਜਨਮ ਮਿਲਿਆ। ਉਹ ਸਿੱਖਾਂ ਦੇ ਘਰ ਜਿਹੜਾ ਜਨਮ ਮਿਲਿਆ ਉਹ ਫੁੱਲ ਪਹਿਲਾਂ ਹੀ ਝੜ ਗਿਆ, ਉਹ ਫੁੱਲ ਕਰਕੇ ਹੀ ਮਿਲਿਆ ਜਨਮ। ਹੁਣ ਤਾਂ ਸਾਡਾ ਫਲ ਦਾ ਹੀ ਨੰਬਰ ਹੈ, ਸਾਡਾ ਨਹੀਂ ਫੁੱਲ ਦਾ ਨੰਬਰ। ਫੁੱਲ ਦਾ ਨੰਬਰ ਉਹ ਜਿਹੜੇ ਹੋਰ ਘਰ 'ਚ ਜੰਮੇ ਹੋਏ ਨੇ। ਜਿਹਦਾ ਡਾਇਰੈਕਟ ਸਿੱਖਾਂ ਦੇ ਘਰ ਜਨਮ ਹੋਇਆ, Guru ਰਾਮਦਾਸ ਦਾ ਜਨਮ ਸਿੱਖਾਂ ਦੇ ਘਰ ਹੋਇਆ ਡਾਇਰੈਕਟ, ਤਾਂ ਨਹੀਂ ਫੁੱਲ ਲੱਗਿਆ। ਫਿਰ ਆ ਗਈ ਉੱਥੇ ਗੱਲ, ਜਿਨ੍ਹਾਂ ਦਾ ਸਿੱਧਾ ਘਰ Guru ਘਰ ਜਨਮ ਹੋਇਆ ਉਹਨਾਂ ਨੂੰ ਫੁੱਲ ਦੀ ਲੋੜ ਕੀ ਪਈ ਹੈ? ਉਹ ਦੂਏ ਘਰ ਜਨਮੇ ਸੀ ਹਿੰਦੂ ਘਰ, ਉਹਨਾਂ ਨੂੰ ਫੁੱਲ ਸੀ, ਉਹ ਝਾੜੇ ਫਿਰ ਤਾਂ ਦੂਆ
ਮਨੌਤਾਂ ਜਿਹੜੀਆਂ ਦੇਵੀ ਵਾਲੀ ਮਨੌਤ ਜੀ।
ਮਨੋਤਾਂ ਸੀ ਉਹ ਖਤਮ ਕੀਤੀਆਂ, ਦੇਵੀ ਵਾਲੀ ਮਨੌਤ ਜੋ ਵੀ ਕੁਛ ਸੀ ਉਹ ਸਾਰਾ ਉਹਨਾਂ ਦਾ ਲਾਹ ਕੇ ਨਾ ਪਹਿਲਾ ਰੰਗ ਉਹ ਦੂਆ ਚਾੜਿਆ ਉਹਨਾਂ ਨੂੰ, ਉਹਨੂੰ ਟਾਈਮ ਵੀ ਲੱਗਦਾ। ਜਿਹਨਾਂ ਦਾ ਸਿੱਧਾ ਸਿੱਖਾਂ ਦੇ ਘਰ ਜਨਮ ਹੋਇਆ, ਫੁੱਲ ਤਾਂ ਇਹਨਾਂ ਦੇ ਪਹਿਲਾਂ ਹੋ ਚੁੱਕਿਆ, ਉਹ ਪ੍ਰੋਸੀਜਰ ਇਹਨਾਂ ਦਾ ਬੀਤ ਚੁੱਕਿਆ। ਜੇ ਅਸੀਂ ਇੱਥੇ ਆ ਕੇ ਫਿਰ ਅਡਾਪਟ ਕਰ ਲਿਆ, ਸਾਡੀ ਬਦਕਿਸਮਤੀ ਹੈ। ਕਿਉਂਕਿ ਬਾਅਦ ਦੇ ਵਿੱਚ ਕੀ ਹੋਇਆ, ਬਾਅਦ ਦੇ ਵਿੱਚ ਘੁਸਪੈਠ ਕਰ ਗਏ ਹਿੰਦੂ ਮਤ ਸਾਡੇ 'ਚ। ਉਹ ਜਿਹੜੇ ਘੁਸਪੈਠ ਕਰਕੇ ਸਨਾਤਨੀ ਸਿੱਖ ਜਿਹੜੇ ਵਾਹਿਗੁਰੂ ਵਾਹਿਗੁਰੂ ਵਾਲੇ ਨੇ ਔਰ ਹੋਰ ਨੇ ਸੰਤ ਨੇ, ਇਹ ਉਹਨਾਂ ਨੇ ਬੇੜਾ ਗਰਕ ਕੀਤਾ। ਜਿਹੜੇ ਫਲ ਵਾਲੇ ਤੇ ਸਿੱਧੇ ਹਾਸ਼ੀਏ ਤੇ ਬੈਠੇ ਨੇ, ਉਹਨਾਂ ਦੀ ਅਸੀਂ ਮੰਨਦੇ ਨਹੀਂ, ਉਹਨਾਂ ਦੀ ਕੋਈ ਵੀ ਨਹੀਂ ਮੰਨਦਾ ਹੁੰਦਾ। ਪਹਿਲਾਂ ਕਿਹੜਾ Nanak ਦੀ ਮੰਨਦੇ ਸੀ, ਇਹ ਉਹਨਾਂ ਦੀ ਮੰਨਣ ਨਹੀਂ ਦਿੰਦੇ, ਉਹਨਾਂ ਨੂੰ ਕਮਲੇ ਸਮਝਦੇ ਨੇ। ਕਹਿੰਦੇ ਹੁੰਦੇ ਨੇ ਕਮਲੇ ਭਗਤਾਂ ਨੂੰ, ਜੇ ਕਮਲਾ ਨਹੀਂ ਭਗਤ ਕਾਹਦਾ, ਜੇ ਕਮਲਾ ਨਹੀਂ ਤਾਂ ਭਗਤ ਕਾਹਦਾ। ਰਾਮ ਕੀ ਉਹ ਬੌਰਾ ਕਹਿ ਰਿਹਾ Kabir ਵੀ, ਰਾਮ ਨੇ ਬੌਰਾ ਕੀਤਾ, ਪਰ ਫਿਰ ਇਹ ਵੀ ਕਹਿ ਰਿਹਾ ਸੋ ਬੌਰਾ ਜੋ ਆਪ ਨਾ ਪਛਾਣੇ। ਅਸਲ ਬੌਰਾ ਉਹ ਹੈ, ਐਕਚੁਅਲੀ ਬੌਰਾ ਤਾਂ ਉਹੀ ਹੈ ਜਿਹਨੇ ਆਪਣਾ ਆਪ ਨਹੀਂ ਪਛਾਣਿਆ, ਜਿਹੜਾ ਆਤਮ ਗਿਆਨੀ ਨਹੀਂ, ਜਿਹਨੇ ਆਤਮ ਨਹੀਂ ਖੋਜਿਆ।
ਤਾ ਫਲ ਫੰਕ ਲਖੈ ਜੋ ਕੋਈ,
ਤਾਂ ਫਲ ਫੰਕ ਲਖੈ ਜੋ ਕੋਈ, ਉਸ ਫਲ ਦੀ ਫੰਕ ਫਾੜੀ ਜੇ ਕੋਈ ਦੇਖ ਲਵੇ, ਖਾਵੇ ਨਹੀਂ ਲਿਖਿਆ, ਦੇਖ ਲਵੇ ਲਿਖਿਆ।
ਫੰਕ ਲਖੈ ਜੋ
ਲਖੈ ਜੇ ਕੋਈ,
ਹਾਂ, ਇਹ ਦੇਖਣ ਵਾਲੀ ਚੀਜ਼ ਹੈ, ਖਾਣ ਵਾਲੀ ਨਹੀਂ। ਸਮਝਣ ਵਾਲੀ ਚੀਜ਼ ਹੈ, ਖਾਣ ਵਾਲੀ ਨਹੀਂ ਹੈ। ਲਖੈ ਜੇ ਕੋਈ ਹੈ ਤਾਂ ਸਹੀ,
ਲਖੈ ਜੋ
ਲਖੈ ਜੇ
ਲਖੈ ਜੇ ਕੋਈ।
ਦੂਣ ਨ ਪਰਈ ਫੰਕ ਵਿਚਾਰੈ।
ਫਲ ਦੀ ਫੰਕ ਕੀ ਹੈ?
ਆ ਦੋ ਜਿਹੜੇ ਅੱਧੇ ਅੱਧੇ ਨੇ ਫੰਕੇ ਫਲ ਦੀ, ਦੋ ਸੌ ਨਹੀਂ ਹੋਇਆ ਹੋਇਆ, ਦੋ ਫਾੜੀਆਂ ਹੀ ਨੇ, ਹੋਰ ਕੀ ਹੈ।
ਹੂੰ ਫੜੀ। ਹੂੰ
ਇੱਕ ਫੰਕ ਤਾਂ ਲੱਖ ਲਵੇ ਪਹਿਲਾਂ, ਪਹਿਲਾਂ ਆਤਮ ਨੂੰ ਤਾਂ ਚੀਨ ਲਵੇ, ਫਿਰ ਪਰਾਤਮ ਨੂੰ ਚੀਨ ਲੂਗਾ। ਫਲ ਕੀ ਹੈ? ਆਤਮ ਚੀਨਣਾ। ਇਸ ਮਨ ਕੋ ਕੋਈ ਖੋਜੋ ਭਾਈ, ਜੇ ਮਨ ਖੋਜ ਲਿਆ ਇੱਕ ਫੰਕ ਲਖ ਲਈ। ਫਲ ਫੰਕ ਫਲ ਕੀ ਹੈ? ਫੰਕ ਇਹ ਨਹੀਂ, ਇਹਦੇ ਚ ਗਿਆਨ ਫਲ ਹੈ ਨਾ, ਗਿਆਨ ਫਲ ਹੈ ਨਾ, ਤੇ ਗਿਆਨ ਦਾ ਤਾਂ ਫਿਰ ਸਮਝੇ ਹੈ ਨਾ। ਫੰਕ ਕੀ ਹੈ? ਫੰਕਾ ਦਾ ਜਿਹੜਾ ਮਨ ਹੈ, ਪਹਿਲਾਂ ਤਾਂ ਇਹ ਫੰਕ ਹੱਥ ਆਊ, ਫਲ ਦੇ ਦੋ ਫੰਕਾਂ ਨੇ, ਪਹਿਲਾਂ ਆਤਮ ਚੀਨ ਪਰਾਤਮ ਚੀਨੋ, ਬਸ ਇੱਕ ਹੋ ਗਿਆ ਪਰਾਤਮ ਚੀਨ ਤੇ ਦੋਹਾਂ ਨੂੰ ਲਖਾ ਜੋ ਕੋਈ ਦੋਨੋਂ ਨਾ ਪੜੀ ਫੰਕ ਵਿਚਾਰੈ,
ਦੂਨ ਨਾ ਪਰਈ ਫੰਕ ਵਿਚਾਰੈ,
ਜਾਂ ਫੰਕ ਵਿਚਾਰ ਲਈ ਆਪੇ ਦੋ ਨਹੀਂ ਰਹਿੰਦੇ, ਇੱਕੋ ਰਹਿ ਜਾਂਦਾ।
ਦੂਨ ਨਾ ਪਰਈ
ਦੂੜ ਕਿੱਥੇ? ਦੂੜ ਤਾਂ ਦੋ ਨਾਲ ਹੈ, ਇੱਕ ਹੋ ਗਿਆ। ਫਿਰ ਲੱਸੀ ਚੋਂ ਘਿਓ ਕੱਢ ਲਿਆ, ਜਦ ਉਹਦੇ ਚੋਂ ਦੁੱਧ ਚੋਂ ਘਿਓ ਅੱਡ ਹੋ ਗਿਆ, ਸਰੀਰ ਫਿਰ ਮਾਇਆ ਚੋਂ ਅੱਡ ਹੋ ਗਿਆ, ਆਪਣੇ ਮੂਲ ਨਾਲ ਜਾ ਰਲਿਆ, ਦੂਰ ਨਾ ਪੜੀ ਫੰਕ ਵਿਚਾਰੈ।
ਤਾ ਫਲ ਫੰਕ ਸਭੈ ਤਨ ਫਾੜੈ।
ਬਸ ਉਹ ਜਿਹੜੀ ਫਲ ਦੀ ਫੰਕ ਹੈ ਨਾ, ਮਾਇਆ ਜੋ ਇੱਕ ਵਾਰ ਜੋ ਮਨ ਫਲ ਪੱਕੇ ਭੋਏ ਕਰੇ ਬਹੁਤ ਨਾ ਲਾਗੇ ਡਾਰ, ਦੁਬਾਰਾ ਜਦ ਮਨ ਦੇ ਡਾਰ ਨਹੀਂ ਲੱਗਣਾ, ਬਹੁਤ ਨਾ ਲਾਗੇ ਡਾਰ, ਸਾਰੇ ਜਿਹੜੇ ਤਨ ਨੇ ਨਾ ਅੱਗੇ ਨੂੰ ਜਨਮ ਹੋਣੇ ਤੇ ਸਾਰੇ ਹੀ ਤੋੜਤੇ,
ਤਾ ਫਲ ਫੰਕ
ਜਿਹੜੇ ਜਨਮ ਹੋਣੇ ਸੀ ਨਾ ਸਾਰੇ ਹੀ ਖਤਮ ਹੋ ਗਏ,
ਸਭੈ ਤਨ ਸਭੈ ਤਨ ਫਾੜੈ।
ਅਗਲੇ ਤਨ ਸਾਰੇ ਹੀ ਖਤਮ ਕਰਤੇ। ਜਿੰਨੀਆਂ ਮੂਰਤਾਂ ਬਣੀਆਂ ਹੋਈਆਂ ਨੇ ਨਾ ਚੁਰਾਸੀ ਲੱਖ ਦੁਬਾਰਾ ਸਭ ਢਾਤੀਆਂ ਤੋੜਤੀਆਂ, ਬਸ ਸਾਰੇ ਤਨ ਅਗਲੇ ਫੜਤੇ, ਲੋੜ ਹੀ ਨਹੀਂ ਗਾਹਾਂ ਨੂੰ ਜਨਮ ਲੈਣ ਦੀ। ਜਿਹੜੀ ਚੁਰਾਸੀ ਲੱਖ ਜੂਨ ਹੀ ਕੱਟੀ ਗਈ, ਉਹਦੀ ਚੁਰਾਸੀ ਉਹ ਕੱਟੀ ਗਈ, ਸਭਾ ਤਨ ਫਾੜੇ। ਜਦੋਂ ਆਤਮ ਦੀ ਸਮਝ ਆ ਗਈ, ਮਨ ਖੋਜਿਆ ਗਿਆ, ਉਦੋਂ ਹੀ ਚੁਰਾਸੀ ਦਾ ਕੱਟੀ ਗਈ। ਬਸ ਸੰਸਾਰ ਤਾਂ ਉਦੋਂ ਹੀ ਛੁੱਟ ਗਿਆ। ਚਲੀ।